ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ। ਜੇ ਤੂੰ ਸਾਨੂੰ ਰੱਬ ਦਿਆ ਫਕੀਰਾ ਰਾਹ ਦਿਖਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ ਨਾ, ਜੇ ਤੂੰ ਸਾਨੂੰ ਭੁੱਲਿਆਂ ਨੂੰ ਗੁਰੂ ਨੂੰ ਮਿਲਾਉਂਦਾ। ਕਿੰਨੇ ਸਾਨੂੰ ਸਿੱਖੀ ਵਾਲੀ ਰੰਗਤ ਚੜ੍ਹਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ, ਕਿੰਨੇ ਸਾਡੀ ਬਾਂਹ ਬਾਜਾਂ ਵਾਲੇ ਨੂੰ ਫੜਾਉਣੀ ਸੀ। ਬੇੜੀ ਡੁੱਬ ਜਾਂਦੀ ਹੈ, ਬੇੜੀ ਡੁੱਬ ਜਾਂਦੀ ਪਾਰ ਜਿਹੜੀ ਤੂੰ ਲੰਘਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਕਿੱਥੇ ਸੀ ਔਕਾਤ
ਕਿ ਜਥੇਦਾਰ ਸਾਹਿਬਾਨਾਂ ਦੇ ਪੁਤਲੇ ਬਣਾ ਕੇ ਫੂਕੇ, ਜਿਵੇਂ ਮਾਨਯੋਗ ਸਿੰਘ ਸਾਹਿਬ ਜੀ ਨੇ ਦਰਸਾਇਆ ਕਿ ਜੇਕਰ ਸਨਮਾਨ ਹੁੰਦਾ ਹੈ ਤੇ ਉਹ ਵੀ ਉਸ ਗੁਰੂ ਦਾ ਹੈ, ਤੇ ਜੇਕਰ ਐਸੇ ਲੋਕ ਅਪਮਾਨ ਕਰਦੇ ਨੇ, ਉਹ ਯਾਦ ਕਰਨ ਕਿ ਉਹ ਸਾਡਾ ਅਪਮਾਨ ਨਹੀਂ ਕਰਦੇ, ਉਸ ਪਾਵਨ ਪਵਿੱਤਰ ਪਦਵੀ ਦਾ ਅਪਮਾਨ ਕਰਦੇ ਨੇ, ਜਦ ਕਿ ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ। ਗੁਰਮੁਖੋ, ਇਹ ਸਾਰੇ ਪਾਵਨ ਪਵਿੱਤਰ ਤਖਤ ਸਤਿਗੁਰਾਂ ਨੇ, ਸੱਚੇ ਪਾਤਸ਼ਾਹ ਨੇ ਆਪਣੇ ਮੁਬਾਰਕ ਚਰਨ ਪਾ ਕੇ ਉਹਨਾਂ ਨੂੰ ਪਵਿੱਤਰ ਕੀਤਾ ਹੈ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ, ਗੁਰ ਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਧਿਆਵਾ। ਤੁਸੀਂ ਅੱਜ ਗਿਆਨੀ ਕੁਲਵੰਤ ਸਿੰਘ ਜੀ ਹੋਰਾਂ ਨੂੰ ਮੁਬਾਰਕ ਦੇਣ ਵਾਸਤੇ ਆਏ ਹੋ ਤੇ ਸਤਿਗੁਰ ਕਹਿੰਦੇ, ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਜਿਹੜੀ ਪੂਜਾ ਇਹਨਾਂ ਨੇ ਸਤਿਗੁਰਾਂ ਦੀ ਕੀਤੀ ਹੈ ਗੁਰਮੁਖੋ, ਬੜੀ ਕਠਿਨ ਸੇਵਾ ਹੈ। ਇਹ ਸਮਰੱਥਾ ਨਹੀਂ ਰੱਖਦੇ ਸੇਵਾ ਕਰਨ ਲਈ, ਸਤਿਗੁਰ ਕਲਗੀਧਰ ਪਾਤਸ਼ਾਹ ਸੇਵਾ ਲੈ ਰਹੇ ਨੇ। ਨਿਰੰਤਰ ਸੇਵਾ, ਟਾਈਮ ਟੂ ਟਾਈਮ ਸੇਵਾ, ਇੱਕ ਸੈਕਿੰਡ ਦਾ ਵੀ ਫਰਕ ਨਹੀਂ ਪੈਣ ਦਿੱਤਾ ਸੇਵਾ ਦੇ ਵਿੱਚ ਕਦੇ। 25 ਸਾਲ ਹੋ ਗਏ, ਗਿਆਨੀ ਸੁਖਦੇਵ ਸਿੰਘ ਜੀ ਹੋਰਾਂ ਨੇ ਮਾਈਕ ਤੋਂ ਬੋਲਿਆ ਕਿ 25 ਦਿਨ ਇੱਕ ਥਾਂ ਤੇ ਟਿਕ ਕੇ ਸੇਵਾ ਕਰਨੀ ਔਖੀ ਹੈ, ਲੇਕਿਨ 25 ਸਾਲ ਹੋ ਗਏ ਨੇ ਨਿਰੰਤਰ ਇੱਕੋ ਸੇਵਾ ਸਤਿਗੁਰਾਂ ਦੀ ਨਿਰੰਤਰਤਾ ਦੇ ਨਾਲ ਬਿਨਾਂ ਨਾਗਾ ਮਾਨਯੋਗ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਜੀ ਨਿਭਾ ਰਹੇ ਨੇ। ਮੈਂ ਪੁੱਛ ਰਿਹਾ ਸਾਂ ਜਾਂ ਆਪਾਂ ਡਾਕੂਮੈਂਟਰੀ ਵੀ ਦੇਖੀ ਹੈ ਕਿ ਕਿਵੇਂ ਸਰਦਾਰ ਮੰਗਲ ਸਿੰਘ ਜੀ ਲੁਧਿਆਣੇ ਤੋਂ ਚੱਲ ਕੇ ਸ੍ਰੀ ਹਜ਼ੂਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਆਏ। ਸਰਦਾਰ ਬਲਵੰਤ ਸਿੰਘ ਜੀ ਹੋਰਾਂ ਦੇ ਗ੍ਰਹਿ ਵਿਖੇ ਇਹ ਜਿਹੜੀ ਰੂਹ ਸੀ, ਇਹ ਪ੍ਰਗਟ ਹੋਈ। ਤੇ ਮੈਂ ਕਹਿੰਦਾ ਕਿ ਲੁਧਿਆਣੇ ਤੋਂ ਚੱਲ ਕੇ ਸਰਦਾਰ ਮੰਗਲ ਸਿੰਘ ਜੀ ਨਹੀਂ ਸੀ ਆਏ, ਲੁਧਿਆਣੇ ਤੋਂ ਚੱਲ ਕੇ ਕਲਗੀਧਰ ਪਾਤਸ਼ਾਹ ਦੇ ਸੇਵਾਦਾਰ ਆਏ ਸਨ। ਕਿ ਜਿਨ੍ਹਾਂ ਨੇ ਇੱਥੇ ਆ ਕੇ ਇਸ ਪਾਵਨ ਪਵਿੱਤਰ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਸੇਵਾ ਸੰਭਾਲੀ ਔਰ 25 ਸਾਲ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਉਹ ਨਿਰੰਤਰ ਸੇਵਾ ਨਿਭਾ ਰਹੇ ਨੇ। ਗੁਰੂ ਚਰਨਾਂ ਦੇ ਵਿੱਚ ਇਹ ਅਰਦਾਸ ਹੈ ਕਿ ਸਤਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ਣ, ਉਹ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਨਾਲ ਆਪਣਾ ਰਹਿੰਦਾ ਸਮਾਂ ਸਤਿਗੁਰਾਂ ਦੀ ਸੇਵਾ ਦੇ ਵਿੱਚ ਲਾ ਕੇ ਤੇ ਵਡਭਾਗੇ ਹੋਣ। ਕਿਸੇ ਅਦੀਬ ਨੇ ਬੜਾ ਸੋਹਣਾ ਲਿਖਿਆ ਹੈ। ਉਹ ਕਹਿੰਦਾ, "मैंने मांगा था गुल, गुलिस्तां मिल गया, मैंने मांगा था कतरा, दरिया मिल गया, और तुझसे क्या मांगूं ऐ मेरे खुदा, मैंने मांगा था क्या, मुझे क्या मिल गया।" ਸਾਡੀ ਸੋਚ ਕਈ ਵਾਰ ਬਹੁਤ
ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਕਿੱਥੇ ਸੀ ਔਕਾਤ ਅਸੀਂ ਅੰਬਰਾਂ 'ਚ ਉੱਡਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ, ਕਿੱਥੇ ਸੀ ਔਕਾਤ ਇਹਨਾਂ ਮੰਜ਼ਲਾਂ ਤੇ ਪੁੱਜਦੇ। ਰਹਿਣ ਬਹਿਣ ਸਹਿਣ ਦਾ ਤੇ ਕਹਿਣ ਦਾ ਨਾ ਚੱਜ ਸੀ, ਵੇਖੇ ਨਾ ਗੁਨਾਹ ਤੂੰ ਅਸੀਂ ਕੀਤੇ ਰੱਜ ਰੱਜ ਸੀ। ਕੀਤੇ ਨਾ ਗੁਨਾਹ ਤੂੰ ਅਸੀਂ ਵੀ ਕੀਤੇ ਰੱਜ ਰੱਜ ਸੀ। ਇੰਨੇ ਲਾਇਕ ਨਹੀਂ ਸੀ ਹਾਏ, ਓ, ਇੰਨੇ ਲਾਇਕ ਨਹੀਂ ਸੀ ਜਿੰਨੀ ਸਾਨੂੰ ਖੈਰ ਪਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਰੱਬ ਦੇ ਪਿਆਰਿਆ ਵਿਛੋੜਾ ਕਿਵੇਂ ਝੱਲੀਏ, ਦਿਲ ਦੀ ਸੁਣਾਈਏ ਕਿਹਨੂੰ ਕੀਹਦਾ ਬੂਹਾ ਮੱਲੀਏ, ਦਿਲ ਦੀ ਸੁਣਾਈਏ ਕਿਹਨੂੰ ਕੀਹਦਾ ਬੂਹਾ ਮੱਲੀਏ। ਅੱਜ ਵੀ ਉਡੀਕਦੀਆਂ ਦਿਨ ਰਾਤ ਅੱਖੀਆਂ, ਖੌਰੇ ਆਜੇ ਪਿਆਰਾ ਆਸਾਂ ਦਿਲ ਵਿੱਚ ਰੱਖੀਆਂ, ਖੌਰੇ ਆਜੇ ਪਿਆਰਾ ਆਸਾਂ ਦਿਲ ਵਿੱਚ ਰੱਖੀਆਂ। ਭੈੜੀ ਮੌਤ ਨਾਲੋਂ ਹਾਏ ਓਏ, ਭੈੜੀ ਮੌਤ ਨਾਲੋਂ ਹੁੰਦੀ ਝੱਲਣੀ ਜੁਦਾਈ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਗਲੀਆਂ ਦੇ ਕੱਖਾਂ ਵਾਂਗੂੰ ਅਸਾਂ ਰੁਲ ਜਾਣਾ ਸੀ, ਪੁੱਛਣਾ ਸੀ ਕਿੰਨੇ ਕੌਡੀਆਂ 'ਚ ਤੁਲ ਜਾਣਾ ਸੀ, ਪੁੱਛਣਾ ਸੀ ਕਿੰਨੇ ਕੌਡੀਆਂ 'ਚ ਤੁਲ ਜਾਣਾ ਸੀ। ਕਿਵੇਂ ਲੋਕੀ ਪਲਕਾਂ ਤੇ ਸੱਦ ਕੇ ਬਿਠਾਉਂਦੇ ਨੇ, ਗਗੜੀਆ ਮੁੱਲ ਹੀਰਿਆਂ ਤੋਂ ਵੱਧ ਪਾਉਂਦੇ ਨੇ। ਗਗੜੀਆ ਮੁੱਲ ਹੀਰਿਆਂ ਤੋਂ ਵੱਧ ਪਾਉਂਦੇ ਨੇ। ਇਹ ਮੇਰੀ ਨਹੀਂਓ ਹਾਏ, ਇਹ ਮੇਰੀ ਨਹੀਂਓ ਸਭ ਤੇਰੀ।